ਮੇਰੀ ਗੱਲ ਸੁਣੀ ਪੁੱਤ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਆ ਸਮਾਨ ਪਾ ਕੇ ਰੱਖ ਦੇ, ਆ ਹੈਪੀ ਠਹਿਰ ਕੇ ਬਿਸਕੁਟ ਬਣਵਾ ਲਿਆਊਗਾ, ਨਾਲੇ ਜਦ ਨੂੰ ਮੀਂਹ ਹਟ ਜੂਗਾ। ਸਿੰਮੀ ਦਾ ਪਹਿਲਾ ਸੰਧਾਰਾ ਏ, ਉਹਨੂੰ ਸੰਧਾਰਾ ਦੇ ਕੇ ਆਉਣਾ ਆਪਾਂ ਨੇ।
ਚਲੋ ਕੋਈ ਨਾ ਮਾਮੀ ਜੀ, ਮੈਂ ਕਰ ਦਿੰਨੀ ਆ ਤਿਆਰੀ।
ਹੋਰ ਉਹਦੀ ਸੱਸ ਵੀ ਕਹਿੰਦੀ ਹੋਊਗੀ ਵੀ ਸੌਣ ਦਾ ਪਹਿਲਾ ਸੰਧਾਰਾ ਹੈ, ਇਹਦੇ ਪੇਕਿਆਂ ਚੋਂ ਹਜੇ ਤੱਕ ਕੋਈ ਆਇਆ ਹੀ ਨਹੀਂ।
ਚਲੋ ਕੋਈ ਨਾ ਮਾਮੀ ਜੀ, ਤੁਸੀਂ ਟੈਨਸ਼ਨ ਨਾ ਲਵੋ, ਮੈਂ ਇਹਨਾਂ ਦੇ ਆਉਣ ਤੋਂ ਪਹਿਲਾਂ ਨਾ ਸਾਰੀ ਤਿਆਰੀ ਕਰਕੇ ਰੱਖ ਦਿੰਨੀ ਆ, ਪਾ ਦਿੰਨੀ ਆ ਸਮਾਨ।
ਹੋਰ ਹਜੇ ਤੇ ਮੇਰਾ ਬਾਜ਼ਾਰ ਦਾ ਵੀ ਗੇੜਾ ਲੱਗਣਾ ਹੈ, ਕਿਉਂਕਿ ਪਹਿਲਾ ਸੌਣ ਦਾ ਤਿਉਹਾਰ ਹੈ, ਸਾਰੇ ਟੱਬਰ ਨੂੰ ਕੱਪੜਾ ਲੀੜਾ ਵੀ ਦੇਣਾ ਪਊਗਾ।
ਉਹ ਮਾਮੀ ਜੀ, ਮੈਂ ਤੁਹਾਨੂੰ ਆਏ ਕਹਿੰਦੀ ਸੀ ਵੀ ਜੇ ਆਪਾਂ ਸਿੰਮੀ ਨੂੰ ਹੀ ਚਾਰ ਦਿਨ ਲੈ ਆਉਂਦੇ, ਹੁਣ ਤੀਆਂ ਕਰਕੇ ਸਾਰੀਆਂ ਹੀ ਕੁੜੀਆਂ ਆਉਂਦੀਆਂ ਨੇ, ਨਾਲ ਤਾਂ ਉਹ ਆਪਣੇ ਕੋਲੇ ਰਹਿ ਜਾਂਦੀ, ਫਿਰ ਆਪਾਂ ਉਹਨੂੰ ਜਾਂਦੀ ਨੂੰ ਸੰਧਾਰਾ ਦੇ ਦਿੰਦੇ, ਨਾਲੇ ਉਹਦੇ ਸਹੁਰੇ ਵੀ ਉਹਨੂੰ ਪਹਿਲਾਂ ਸੌਣ ਦੇ ਜਾਂਦੇ, ਨਾਲੇ ਤਾਂ ਉਹ ਕੱਪੜਾ ਲੀੜਾ ਆਪਦੀ ਪਸੰਦ ਦਾ ਲੈ ਜਾਂਦੀ ਜਿਹੋ ਜਿਹਾ ਲਿਜਾਣਾ ਸੀ।
ਗੱਲ ਤਾਂ ਤੇਰੀ ਠੀਕ ਹੈ, ਪਰ ਮੈਨੂੰ ਐਵੇਂ ਆਪਾਂ ਆਪਣਾ ਕੰਮ ਨਿਬੇੜੀਏ, ਜਿੱਦਣ ਆਪਾਂ ਸੰਧਾਰਾ ਦੇਣ ਜਾਵਾਂਗੇ ਉਦਣ ਆਪਾਂ ਸਿੰਮੀ ਨੂੰ ਚਾਰ ਦਿਨ ਲੈ ਆਵਾਂਗੇ। ਦੇਖ, ਸੰਧਾਰਾ ਤੇ ਆਪਾਂ ਨੇ ਦੇਣਾ ਹੀ ਏ, ਚਾਹੇ ਉਰੇ ਆਈ ਨੂੰ ਦੇ ਦਈਏ, ਚਾਹੇ ਉੱਥੇ ਜਾ ਕੇ ਦੇ ਦਈਏ।